ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਵੇਂ ਵਿੱਚ ਤੇਤੇ ਤੌਰ ਤੇ ਸਾਰੇ ਜਿਹੜਾ ਜ਼ਿਲ੍ਹਾ ਜਫੇਦਾਰ ਸਰਬੰਨ ਵੀ ਹਾਜ਼ਰ ਹੋਏ ਸੀ ਔਰ ਸਾਰੇ ਹੜਕਾਂਚਾਰ ਸਰਬੰਨ ਵੀ ਹਾਜ਼ਰ ਹੋਏ ਸੀ ਉਸ ਤੋਂ ਫੈਸਲਾ ਕੀਤਾ ਗਿਆ ਸੀ ਕਿ 20 ਜਨਵਰੀ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੈਂਬਰਸ਼ਿਪ ਡਰਾਈਵ ਹੈ ਭਰਤੀ ਮਹੀਨਾ ਉਹ ਸ਼ੁਰੂ ਕੀਤੀ ਜਾਏਗੀ। ਔਰ ਪਹਿਲੀ ਸਟੇਜ ਦੇ ਉੱਤੇ 25 ਲੱਖ ਮੈਂਬਰ ਭਰਤੀ ਕਰਨ ਦਾ ਜਿਹੜਾ ਟੀਚਾ ਉਹ ਮੁੱਖਿਆਸੀ ਅੱਜ ਮੈਂ ਕਾਲ ਪ੍ਰਭਤਾ ਸ਼ੁਕਰਾਨਾ ਕਰਦਾ ਕਿ ਅੱਜ ਉਹ ਜਿਹੜੀ ਭਰਤੀ ਮਹਿਮਾ ਜੋ ਫੈਸਲਾ ਸੀ ਵਰਕਿੰਗ ਕਮੇਟੀ ਦਾ ਉਹਦੇ ਮੁਤਾਬਕ ਅੱਜ ਜਿਹੜੀ ਹੈ ਉਹ ਸ਼ੁਰੂ ਹੋ ਗਈ। ਸਵੇਰੇ ਸਾਡੇ ਸਤਿਕਾਰਯੋਗ ਲੀਡਰ ਸਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸਕ ਰੋਲ ਰਿਹਾ ਸ਼੍ਰੋਮਣੀ ਕਮੇਟੀਦਾਨ ਦੇ ਵਿੱਚ ਉਹਨਾਂ ਦੇ ਨਗਰ ਤੋਂ ਉਹਨਾਂ ਦੀ ਕਰਨ ਭੂਮੀ ਤੋਂ ਬਾਦਲਪਿੰਡ ਤੋਂ ਸਵੇਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਉੱਥੇ ਮਿਹਨਤ ਪੰਨਾ ਸ਼ੁਰੂ ਕੀਤੀ ਸੀ ਉਹਨਾਂ ਪਾਰਲੀਮੈਂਟ ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਤੋਂ ਬਾਅਦ ਜਿਹੜੀ ਇੱਥੇ ਇਹ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ ਇਸ ਤੋਂ ਬਾਅਦ ਸਾਰੇ ਪਾਰਲੀਮੈਂਟਰੀ ਬੋਰਡ ਨੇ ਪਰ ਸਾਰੇ ਡੀਲਿਗੇਟ ਸਰਕਾਰ ਨੇ ਮਹਾਲੀ ਜਾਣਾ ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਵੀ ਸਰਦਨਪਨ ਸਿੰਘ ਰਮਾਣਾ ਜੀ ਨੇ ਸ਼ੁਰੂ ਕੀਤੀ ਆ ਪਟਿਆਲੇ ਦੇ ਵਿੱਚ ਵੀ ਅੱਜ ਸ਼ੁਰੂ ਕੀਤੀ ਗਈ ਆ ਸੰਗਰੂਰ ਦੇ ਵਿੱਚ ਵੀ ਕੀਤੀ ਗਈ ਆ ਔਰ ਸਾਰੇ ਪੰਜਾਬ ਤੋਂ ਜਿਹੜਿਆ ਤੇ ਜਥੇਦਾਰ ਸਭਾ ਐਮਐਲਏ ਐਕਸਐਮਐਲਏ ਬਾਕੀ ਲੀਡਰ ਸਭਾ ਪਾਰਟੀ ਦੇ ਮੁਖਤੱਤਰ ਤੋਂ ਪਾਰਟੀ ਦੀਆਂ ਕਾਰਗੀਆਂ ਲੈ ਕੇ ਜਾਣੇ ਸ਼ੁਰੂ ਹੋ ਗਏ ਔਰ ਬੜੀ ਸਰਗਰਮੀ ਦੇ ਨਾਲ ਜੋ ਵਰਕਿੰਗ ਕਮੇਟੀ ਦਾ ਫੈਸਲਾ ਉਹਦੇ ਮੁਤਾਬਕ ਹੁਣ ਪਾਰਲੀਮੈਂਟਰੀ ਬੋਰਡ ਨੇ ਵੀ ਸਾਰੇ ਜਿਹੜੀ ਪ੍ਰਕਿਰਿਆ ਉਹਦੀ ਨਜ਼ਰਸਾਦੀ ਕਿਵੇਂ ਕਰਨੀ ਹੈ ਉਹਦੀ ਵੀ ਸਾਰੀ ਪਲੈਨਿੰਗ ਜਿਹੜੀ ਹੈ ਲਗਾਤਾਰ ਕੀਤੀ ਹੈ ਕਿ ਸਾਰੇ ਅਬਜਰਵਰ ਸਾਹਿਬਾਨ ਭਾਰੀ ਦੁਨੀਆ ਸਟੇਟਾ ਦੇ ਵਿੱਚ ਭਾਵੇਂ ਜਿਹਨਾਂ ਦੇ ਨਾਲ ਕਾਮਿਟ ਕਰਕੇ ਤੇ ਇਹਨੂੰ 20 ਫਰਵਰੀ ਤੱਕ ਜੋ ਟੀਚਾ ਨਿਥਿਆਇਆ ਉਹ ਪੂਰਾ ਕਰਕੇ ਤੇ 1 ਮਾਰਚ ਨੂੰ ਪ੍ਰਧਾਨ ਦੀ ਚੋਣ ਜੜੀ ਹੈ ਉਹ ਹੋਣੀ ਹੈ ਜਿਹੜਾ ਸਾਡਾ ਭਰਤੀ ਦਾ ਸਿਸਟਮ ਉਦੋਂ ਚ 5 ਸਾਲਾਂ ਵਾਸਤੇ 10 ਰੁਪਏ ਸਾਡੀ ਮੈਂਬਰਸ਼ਿਪ ਫੀਸ ਦਿੰਦੇ ਆ। ਅਰੇ ਭੱਤੀ ਦੀ ਇੱਕ ਕਾਪੀ ਹੈ ਜਿਹਦੇ ਵਿੱਚ 100 ਮੈਂਬਰ ਜਿਹੜੇ ਆ ਉਹ ਭੱਤੀ ਕੀਤੇ ਜਾਂਦੇ। ਜਿਹੜਾ ਸਾਡੀ ਪਾਰਟੀ ਦਾ ਵਰਕਰ ਜਾਂ ਆਗੂ 100 ਮੈਂਬਰ ਭੱਤੀ ਕਰ ਲੈਂਦਾ। ਉਹ ਜਿਹੜਾ ਸਰਕਲ ਦਾ ਡੈਲੀਕੇਟ ਬਣ ਜਾਂਦਾ। ਔਰ ਜਿੰਨੇ ਇੱਕ ਸਰਕਲ ਦੇ ਡੈਲੀਕੇਟ ਹੁੰਦੇ ਆ ਉਹ ਸਾਰੇ ਫਿਰ ਰਲ ਕੇ ਤੇ ਸਰਕਲ ਦਾ ਜਿਹੜਾ ਜ਼임ੇਦਾਰ ਹੈ ਸਾਡਾ ਉਹਦੀ ਚੋਣ ਜਿਹੜੀ ਹੈ ਉਹ ਸਰਕਲ ਦੇ ਜ਼임ੇਦਾਰ ਕਰ ਦੇ। ਔਰ ਜਿਹੜਾ ਪਾਰਟੀ ਦਾ ਲੀਡਰ 25 ਸਰਕਲ ਦੇ ਜਿਹੜਾ ਉਹ ਜ਼임ੇਦਾਰ ਜਿਹੜੇ ਸਰਕਲ ਦੇ ਡੈਲੀਗੇਟ ਜਿਹੜਾ ਬਣਾਲੇ ਦਾ ਉਹ ਜਿਹੜੇ ਦਾ ਡੈਲੀਗੇਟ ਬਣ ਦਿੰਦਾ। ਮਤਲਬ 25 ਕਾਪੀਆਂ 2500 ਮੈਂਬਰਸ਼ਿਪ ਪਿੱਛੇ ਇੱਕ ਜਿਲ੍ਹੇ ਦਾ ਡੈਡੀਕੇਟ ਜਿਹੜਾ ਉਹ ਬਣਦਾ ਉਹ ਸਾਰੇ ਜਿਲ੍ਹੇ ਦੇ ਵਿੱਚੋਂ ਸਾਰੇ ਹਲਕਿਆਂ ਦੇ ਵਿੱਚੋਂ ਜਿੰਨੇ ਜਿਲ੍ਹੇ ਤੇ ਡੈਡੀਕੇਟ ਹੋਣਗੇ ਉਹਨਾਂ ਕਰ ਇਕੱਠੇ ਹੋ ਕੇ ਜਿਲ੍ਹਾ ਜਫੇਦਾਰ ਕੀ ਚੋਣ ਕਰਦੇ ਆ ਅਰ ਉਹ ਹੀ ਫੈਸਲਾ ਕਰਦੇ ਆ ਕਿ ਸਾਡੇ ਵਿੱਚੋਂ ਸਟੇਟ ਦੇ ਡੈਡੀਕੇਟ ਕਿਹੜੇ-ਕਿਹੜੇ ਜਾਣਗੇ ਜਿਹੜੇ ਸਟੇਟ ਦੇ ਡੈਡੀਕੇਟ ਆ ਉਹ ਹਰ ਹਲਕੇ ਦੇ ਚਾਰ ਪੰਜਾਬ ਦੇ ਵਿੱਚ ਹੁੰਦੇ ਆ ਇਸ ਕਰਕੇ ਜਿੰਨੇ ਕਿਸੇ ਜ਼ਿਲ੍ਹੇ ਚ ਹਲਕੇ ਆ ਉਹਨੂੰ 4 ਨਾਲ ਮਲਟੀਪਲਾਈ ਕਰਕੇ ਜਿਵੇਂ ਰੋਪੜ ਦੇ ਵਿੱਚ 3 ਹੰਕੇ ਆ ਤੇ ਉਹਨਾਂ ਦੇ 12 ਡੈਲੀਗੇਟ ਆ ਜਿੱਥੇ 5 ਪ੍ਰਧਾਨ ਸੰਭਾਲ ਕੇ ਆ ਉਹਨਾਂ ਦੇ 20 ਡੈਲੀਗੇਟ ਆ ਇਸੇ ਤਰ੍ਹਾਂ ਵੱਡੇ ਜ਼ਿਲ੍ਹੇ ਦੇ ਵਿੱਚ ਵੱਧ ਨੇ ਛੋਟੇ ਜ਼ਿਲ੍ਹੇ ਦੇ ਵਿੱਚ ਘੱਟ ਨੇ ਔਰ ਜਿਹੜੀਆਂ ਦੂਜੀਆਂ ਸਟੇਟਾਂ ਆ ਉਹਨਾਂ ਦਾ ਨੰਬਰ ਵੀ ਸਾਡੇ ਪਾਰਟੀ ਦੇ ਸੰਵਿਧਾਨ ਦੇ ਵਿੱਚ ਫਿਕਸ ਆ ਕਿਸੇ ਤੇ 30 ਡੈਲੀਗੇਟ ਪੰਦੇ ਆ ਕਿਸੇ ਤੇ 20 ਪੰਦੇ ਆ ਉਹ ਸਾਰੀ ਜਿਹੜੀ ਵਿਸ਼ਟਾ ਸਾਡੇ ਸੰਵਿਧਾਨ ਦੇ ਵਿੱਚ ਦਰਜ ਹੋਈ ਹੋਈ ਹੈ ਤੇ ਜਿਹੜੇ ਸਟੇਟ ਦੇ ਡੈਲੀਕੇਟ ਨੇ ਉਹ ਸਾਡਾ ਜਨਰਲ ਹਾਊਸ ਕਿਹਾ ਜਾਂਦਾ ਉਹ ਫਿਰ ਜਾ ਕੇ ਕਿ ਜਿਹੜੇ ਪਾਰਟੀ ਦੇ ਪ੍ਰਧਾਨ ਦੀ ਜਿਹੜੀ ਚੋਣ ਆ ਉਹ ਕਰਦੇ ਆ ਔਰ ਉਹਦੇ ਵਿੱਚੋਂ ਹੀ ਫਿਰ ਵਰਕਿੰਗ ਕਮੇਟੀ ਜਿਹੜੀ ਆ ਚੁਣੀ ਜਾਂਦੀ ਇਸ ਕਰਕੇ ਸਾਰੀ ਜਿਹੜੀ ਸਾਡੀ ਪ੍ਰਕਿਰਿਆ ਉਹ ਪੂਰੀ ਤਰ੍ਹਾਂ ਤੇ ਨਾਲ ਡੈਮੋਕਰੈਟਿਕ ਆਕਤੀ ਇੱਕ ਪਾਰਦਰਸ਼ੀ ਹੈ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚ ਸਭ ਜਗ੍ਹਾ ਤੇ ਅਬਜਨਰਲ ਸਰਹਦ ਲੱਗੇ ਆ ਇਸ ਕਰਕੇ ਜਦੋਂ ਇਹ ਬੰਦਾ ਨੂੰ ਭਰਤੀ ਵਾਪਸ ਕਰਕੇ ਸਾਨੂੰ ਆਉਂਦਾ ਨਾਲ ਇਹਦੇ ਉੱਤੇ ਲਿਖਿਆ ਜਾਂਦਾ ਹੈ ਕਿ ਇਹ ਕਾਪੀ ਕਿਹੜੇ ਸਰਕਟ ਡੈਲੀਕੇਟ ਨੇ ਭਰਤੀ ਕੀਤੀ ਸੋ ਹਰ ਜ਼ਿਲ੍ਹੇ ਦੇ ਸਰਕਟ ਡੈਲੀਕੇਟ ਨੇ ਜਿਸ ਵੀ ਸਾਡੇ ਕੋਲ ਆ ਜਾਂਦੀ ਆ ਫਿਰ ਉਸ ਤੋਂ ਬਾਅਦ ਸਰਕਟ ਡੈਲੀਕੇਟਰ ਜੋ ਚੋਣ ਹੁੰਦੀ ਆ ਫਿਰ ਜ਼ਿਲ੍ਹਾ ਡੈਲੀਕੇਟਰ ਦੀਆਂ ਲਿਸਟਾਂ ਸਾਡੇ ਕੋਲ ਆ ਜਾਂਦੀਆਂ ਔਰ ਫਿਰ ਜਿਹੜੀ ਜਿਹੜੇ ਡੈਲੀਕੇਟ ਨੇ ਉਹ ਸਟੇਜਾਂ ਜੀ ਕਰਦੀ ਜਿਸ ਜਿਹੜੀ ਆ ਉਹ ਬਕਾਇਦਾ ਤੌਰ ਤੇ ਉੱਤੇ ਅਬਜਪੁਰ ਸਾਹਿਬਾਂ ਦੀ ਹਾਜ਼ਰੀ ਚ ਬਣਾ ਕੇ ਤੇ ਭੇਜਦੇ ਆ ਤੇ ਫਿਰ ਜਾ ਕੇ ਇਹ ਸਾਰੀ ਪ੍ਰਕਿਰਿਆ ਜਿਹੜੀ ਆ ਉਹ ਪੂਰੀ ਹੁੰਦੀ ਸਾਰੇ ਧਰਨਾ ਵਾਸਤੇ ਸਾਰਿਆਂ ਵਾਸਤੇ ਇਹ ਜਿਹੜੀ ਬੈਂਡਲਸ਼ਿਪ ਹੈ ਸ਼੍ਰੋਮਣੀ ਅਕਾਲੀ ਦਸ ਦੀ ਜਿਹੜੀ ਆ ਉਹ ਖੁੱਲੀ ਹੁੰਦੀ ਇਸ ਕਰਕੇ ਅੱਜ ਸ਼ੁਰੂਆਤ ਹੋ ਗਈ ਆ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਆਰਟੀ ਦੇ ਲੀਡਰਾਂ ਨੂੰ ਵਰਕਰਾਂ ਨੂੰ ਕਿ ਜਿਵੇਂ ਪਹਿਲਾਂ ਸਾਰੀਆਂ ਮਹਿਮਾ ਦੇ ਵਿੱਚ ਉਹ ਵੱਚੜ ਕੇ ਯੋਗਦਾਨ ਪਾਉਦੇ ਆ ਐਸੇ ਤਰੀਕੇ ਇਸ ਮੈਂਬਰ ਦੇ ਵਿੱਚ ਵੀ ਯੋਗਦਾਨ ਪਾਉਣ। ਦੂਜਾ ਅੱਜ ਦੇ ਪਾਰਲੀਮੈਂਟਰੀ ਬੋਰਡ ਨੇ ਜਿਹੜਾ ਪੰਜਾਬ ਭਾਰਤ ਦੇ ਵਿੱਚ ਸ਼੍ਰਮਣੀ ਗੁਰਦਾਰਾ ਪ੍ਰੰਤਕ ਕਮੇਟੀ ਦੀਆਂ ਵੋਟਰ ਸਿਸਟੇਂ ਦੇ ਵਿੱਚ ਵੱਡੀ ਧੰਗਲੀ ਹੋ ਰਹੀ ਹੈ। ਉਹਦੇ ਤੇ ਵੀ ਵਿਚਾਰ ਵਟਾਂਦਰਾ ਕੀਤਾ ਅਸੀਂ ਪਹਿਲਾਂ ਸ਼੍ਰੋਮਣੀ ਗੁਰਦਾਰਾ ਪ੍ਰੰਤਕ ਕਮੇਟੀ ਮੈਂਬਰਾਂ ਦੀ ਮੀਟਿੰਗ ਕੱਲ ਬਣਾਈ ਸੀ। 23 ਤਰੀਕ ਨੂੰ ਪਰ ਕਿਉਂਕਿ 23 ਤਰੀਕ ਜਿਹੜੀ ਹੈ ਦਾਅਵੇ ਤੇ ਇਤਰਾਜ਼ ਦਾਖਲ ਕਰਨ ਦੀ ਰਿਟਰਨਿੰਗ ਅਸਰਾਂ ਕੋਲੇ ਉਹ ਲਾਸਟ ਟਰਨ ਇਸ ਕਰਕੇ ਫਿਰ ਪ੍ਰਧਾਨ ਸਾਹਿਬ ਦਾ ਹੁਕਮ ਹੋਇਆ ਸੀ ਕਿ ਸਾਰਿਆਂ ਨੂੰ ਕੋਲ ਕੇ ਪਹਿਲਾਂ ਆਪਣੀ ਦਾਅਵੇ ਤੇ ਇਤਰਾਜ਼ 21 ਨੂੰ ਦਾਖਲ ਕਰਾਉਣ ਤੇ ਉਹਦੀ ਕਾਪੀ ਜਿਹੜੀ ਹੈ ਸਾਡੇ ਕੋਲ ਲੈ ਕੇ ਆਉਣ ਸੋ ਪਰਸੋਂ 12 ਵਜੇ ਸਾਡੇ ਸ਼ਰੋਗਨੀਪੁਰ ਦਾ ਪੰਧ ਕਮੇਟੀ ਦੀ ਮੈਂਬਰਾਂ ਦੀ ਇੱਥੇ ਹੀ ਮੀਟਿੰਗ ਹੋਏਗੀ ਉਹਨਾਂ ਕੋਲੋਂ ਸਾਰੇ ਅਸੀਂ ਪੰਜਾਬ ਦੀ ਡਿਟੇਲ ਇਕੱਠੀ ਕਰਕੇ ਤੇ ਫਿਰ ਦੇ ਨੇ ਚੀਫ ਕਮਿਸ਼ਨਰ ਨੇ ਕੋਈ ਤਰ੍ਹਾਂ ਇਲੈਕਸ਼ਨ ਦੇ ਕੋਨਾ ਕੋਨੇ ਸਾਰਾ ਕੇਸ ਜਿਹੜਾ ਹੈ ਕਿਉਂਕਿ ਬਹੁਤ ਗੈਰ ਸਿਕੰਦੀਆ ਵੋਟਾਂ ਨੇ ਕਿਸੇ ਦੇ ਨਾਲ ਥ੍ਰੈਡ ਨਹੀਂ ਲੱਗਿਆ ਕਿਸੇ ਦੇ ਨਾਲ ਕੋਰ ਨਹੀਂ ਲੱਗਿਆ ਜਾਅਲੀ ਵੋਟਾਂ ਜਿਹੜੀਆਂ ਵੋਟਰ ਸੂਚੀਆਂ ਦੁਨੀਆਂ ਲੈ ਕੇ ਭਰਤੀ ਕੀਤੀਆਂ ਜਾ ਰਹੀਆਂ ਹਰ ਤਰ੍ਹਾਂ ਦੀ ਕੰਪਲੇਂਟ ਹੈ ਅਲਰੇਡੀ ਕੰਪਲੇਂਟ ਹੈ ਕਿ ਜਿਹੜੀਆਂ ਸਾਡੇ ਵਰਕਰਾਂ ਨੇ ਮਿਹਨਤ ਕਰਕੇ ਦਸਤਾ ਕਲਕਲਾ ਫਾਰਮ ਭਰ ਕੇ ਜਮ੍ਹਾਂ ਕਰਾਈਆਂ ਸੀ ਕਈ ਪਿੰਡਾਂ ਦੇ ਵਿੱਚੋਂ ਸਾਰੀਆਂ ਦੀਆਂ ਸਾਰੀਆਂ ਗੈਰ ਅਰੋਧਿਤਾਂ ਤੇ ਵੋਟਰ ਲਿਸਟ ਦੇ ਵਿੱਚੋਂ ਜਿਹੜੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ ਸੀ ਉਹ ਵੋਟਾਂ ਜਿਹੜੀਆਂ ਦਰਜ ਹੋਈਆਂ ਸੋ ਉਹ ਵੀ ਅੱਜ ਸਾਰਾ ਅੱਗੇ ਇੱਕ ਚੁੱਚੇ ਤੌਰ ਤੇ ਸਾਰਿਆਂ ਨੂੰ ਅਸੀਂ ਹਰਿਆਣੇ ਦੀ ਜਿਹੜੀ ਸੰਗਠਨ ਅੱਜ ਪਾਰਲੀਮੈਂਟਰੀ ਬੋਰਡ ਨੇ ਮਤਾ ਪਾਸ ਕਰਕੇ ਤੇ ਹਰਿਆਣਾ ਦੀ ਸਾਰੀ ਸਿੱਖ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਰੋਕਣ ਵਾਸਤੇ ਬੜੇ ਵੱਡੇ ਪ੍ਰਾਂਦੇ ਹੋ। ਇਹ ਪਹਿਲੀ ਵਾਰੀ ਹੋਇਆ ਹੈ ਕਿ ਇੱਕ ਸਪੈਸ਼ਲ ਕਾਨੂੰਨ ਬਣਿਆ ਕਿ ਜਿਹੜੀ ਪਾਰਟੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ ਸੈਕਸ਼ਨ 29 A R P A ਦੇ ਅਧੀਨ ਰਜਿਸਟਰਡ ਆ ਉਸ ਪਾਰਟੀ ਨੂੰ ਚੋਣ ਨਹੀਂ ਲੜਨ ਦਿੱਤੀ ਜਾਊਗੀ। ਮਤਲਬ ਸੀ ਕਿ ਸ਼੍ਰੋਮਣੀ ਅਕਾਲੀ ਦਲ ਨਾ ਤਾਂ ਆਪਣੀ ਪਾਰਟੀ ਦਾ ਨਾਮ ਵਰਤ ਸਕੇ ਦੇ ਨਾਂ ਆਪਣਾ ਸਿੰਬਲ ਵਰਤ ਲਿਆ ਫਿਰ ਮਜਬੂਰ ਹੋ ਕੇ ਅਸੀਂ ਖੇਤਲੇ ਦੇਣਾ ਹਰਿਆਣਾ ਸਿੱਖ ਪੰਥਕਦਾਰ ਨਾਂ ਦੀ ਜਥੇਬੰਦੀ ਬਣਾ ਕੇ ਤੇ ਆਪਣਾ ਚੋਣ ਨਿਸ਼ਾਨ ਨਾਟ ਕਰਾਇਆ ਤੇ ਜਿਹੜੇ ਪੰਥਕ ਇਤਿਹਾਸੀ ਤੇ ਹਮਦਰਦ ਸਾਡੇ ਹੋਰ ਹਰਿਆਣੇ ਵਿੱਚ ਸਾਥੀ ਸਨ ਉਹਨਾਂ ਨਾਲ ਲੜ ਕੇ ਤੇ ਅਸੀਂ ਇੱਕ ਸਾਂਝੇ ਤੌਰ ਤੇ ਉਤੇ 39 ਸੀਟਾਂ 'ਤੇ ਇਲੈਕਸ਼ਨ ਲੜੀ ਸੀ ਸਾਨੂੰ ਖੁਸ਼ੀ ਹੈ ਕਿ 6 ਸਾਡੇ ਸਿੰਬਲ ਤੇ ਜਿੱਤ ਗਏ ਤੇ 12 ਸਾਡੇ ਆਜ਼ਾਦ ਚੋਣ ਨਿਸ਼ਾਨਾਂ ਦੇ ਉੱਤੇ ਜਿੱਤੇ 18 ਉਮੀਦਵਾਰ ਜਿਹੜੇ ਆ ਉਹ ਹਰਿਆਣੇ ਦੀ ਸੰਗਤ ਨੇ ਸਾਰੀਆਂ ਰੋਕਾਂ ਦੇ ਬਾਵਜੂਦ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਫਿਰ ਵੀ ਮੈਂ ਸਮਝਦਾ ਬਹੁਤ ਵੱਡਾ ਫਤਵਾ ਦੇ ਕੇ ਕਿ ਜਿਹੜੀਆਂ ਸਰਕਾਰੀ ਠਿੜਾ ਸੀ ਜਿਹੜੀਆਂ ਗੁਰਦੁਆਰਾ ਪ੍ਰਬੰਧ ਦੇ ਵਿੱਚ ਮਰਿਆਦਾ ਦੇ ਨਾਲ ਕਨਵਰਟ ਕਰਦੀਆਂ ਸੀ ਉਹਨਾਂ ਸਾਰਿਆਂ ਨੂੰ ਜਿਹੜਾ ਪੂਰੀ ਤਰ੍ਹਾਂ ਤੇ ਨਾਲ ਹਰਾਇਆ ਉਹ ਵੀ ਅੱਜ ਦੇ ਪਾਰਲੀਮੈਂਟਰੀ ਬੋਰਡ ਨੇ ਜਿਹੜਾ ਬਤਾ ਪਾਸ ਕਰਕੇ ਤੇ ਹਰਿਆਣੇ ਦੀ ਸੰਗਤ ਦਾ ਆਪਣੇ ਸਾਰੇ ਲੀਡਰਾਂ ਦਾ ਸਾਰੇ ਵਰਕਰਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਜਿਹੜਾ ਉਤਰਵਾਇਆ